ਨੇ ਲਿਖ ਕੇ ਦਿੱਤਾ ਸਾਰਾ ਕੁਝ ਕਿ ਅਗਰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਵੀ ਮੇਰਾ ਜਾਨੀ ਮਾਲ ਜਾਂ ਨੁਕਸਾਨ ਹੁੰਦਾ, ਉਹਦੇ ਲਈ ਹਰਮੀਤ ਸਿੰਘ ਪਠਾਨ ਮਾਜਰਾ ਤੇ ਉਹਦੇ ਬੰਦੇ ਸਾਰੇ, ਉਹਦੀ ਟੀਮ ਸਿੱਧੇ ਰਿਸਪੌਂਸਿਬਲ ਹੋਣਗੇ। ਔਰ ਜਿਸ ਤਰ੍ਹਾਂ ਸਾਡੇ ਹਲਕੇ 'ਚ ਮਾਈਨਿੰਗ ਚੱਲ ਰਹੀ ਹੈ, ਜਿੱਥੇ ਵੀ ਅਸੀਂ ਜਾ ਕੇ ਇਹ ਚੀਜ਼ ਐਕਸ਼ਨ 'ਚ ਲਿਆਂਦੇ ਆ, ਤਾਂ ਸਾਡਾ ਫਲੱਡ ਪ੍ਰੋਨ ਏਰੀਆ ਔਰ ਫਲੱਡ ਸਾਰੇ ਕਾਜ਼ ਇਸ ਜਿਹੜੀ ਹੈ ਇਲੀਗਲ ਮਾਈਨਿੰਗ ਕਰਦੇ। ਅੱਜ ਵੀ ਜਾ ਕੇ ਤੁਸੀਂ ਸਨੌਰ ਹਲਕੇ 'ਚ ਦੇਖੋ ਕਿ ਕਿੱਥੇ ਕਿੱਥੇ ਮਾਈਨਿੰਗ ਚੱਲ ਰਹੀ ਹੈ। ਪਤਾ ਨਹੀਂ ਇਹਨਾਂ ਨੂੰ ਡਰ ਨਹੀਂ ਕਿਸੇ ਦਾ, ਪਤਾ ਨਹੀਂ ਆਪਣੇ ਰਿਸ਼ਤੇਦਾਰੀਆਂ ਮੁੱਖ ਮੰਤਰੀ ਨਾਲ ਕੱਢੀ ਬੈਠੇ ਨੇ ਔਰ ਪੁਲਿਸ ਉਧਰ ਧਿਆਨ ਨਹੀਂ ਦੇ ਰਹੀ। ਸਾਡਾ ਇਰੀਗੇਸ਼ਨ ਡਰੇਨੇਜ ਮਹਿਕਮਾ ਉਹ ਵੀ ਉਧਰ ਧਿਆਨ ਨਹੀਂ ਦੇ ਰਿਹਾ, ਸਾਡੇ ਕਹਿਣ ਦੇ ਬਾਵਜੂਦ ਕਿ ਫਲੱਡਸ ਦੇ ਨੇੜੇ ਸੀਜ਼ਨ ਆ ਚੱਲਿਆ ਝੋਨੇ ਦਾ, ਬਰਸਾਤਾਂ ਨਹੀਂ, ਮੌਨਸੂਨ ਆਣਾ, ਫਿਰ ਸਾਡੇ ਹਲਕੇ ਦਾ ਨੁਕਸਾਨ ਹੋਏਗਾ। ਇਹ ਇਮੀਡੀਏਟਲੀ ਮਾਈਨਿੰਗ ਰੁਕਣੀ ਚਾਹੀਦੀ ਹੈ ਔਰ ਸਾਫ ਸਫਾਈ ਡਰੇਨੇਜ ਦੀ ਹੋਣੀ ਚਾਹੀਦੀ ਹੈ ਔਰ ਜਿਹੜਾ ਕਿ ਸਾਨੂੰ ਜਦੋਂ ਪਿੱਛੋਂ ਪਾਣੀ ਆਉਂਦਾ ਹਰਿਆਣੇ ਤੋਂ, ਉਹਦਾ ਸਾਡੇ ਲੋਕਾਂ ਦਾ ਨੁਕਸਾਨ ਨਾ ਹੋਵੇ। ਚਲੋ ਸਰ।
ਔਰ ਮਾਨ ਸਾਹਿਬ ਨੇ ਵੀ, ਮੈਂ ਮਾਨ ਸਾਹਿਬ ਨੂੰ ਦੱਸਿਆ, ਇਹਨਾਂ ਨੇ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਉਦੋਂ ਮੌਕੇ ਤੇ, ਮੈਂ ਵੀ ਡਿਪਟੀ ਸਾਹਿਬ ਨਾਲ ਗੱਲ ਕੀਤੀ ਕਿ ਆਹ ਵਾਕਿਆ ਮੇਰੇ ਨਾਲ ਹੋਇਆ, ਲੇਕਿਨ ਅੱਜ 4 ਦਿਨ ਬੀਤਣ ਦੇ ਬਾਵਜੂਦ ਵੀ, ਐਪਲੀਕੇਸ਼ਨ ਦੇਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਔਰ ਮੈਂ ਸਿੱਧਾ ਸਿੱਧਾ ਹਰਮੀਤ ਸਿੰਘ ਪਠਾਨ ਮਾਜਰਾ ਦੀ ਸ਼ਹਿ ਉੱਤੇ ਇਲਜ਼ਾਮ ਲਾਉਣਾ, ਕੱਲ੍ਹ ਨੂੰ ਮੇਰਾ ਕੋਈ ਵਾਲ ਵਿੰਗਾ ਹੁੰਦਾ, ਕੋਈ ਮੇਰਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ, ਉਹਦਾ ਪੀਏ ਗੁਰੀ ਐਮਐਲਏ, ਗੁਰਜੀਤ ਸਿੰਘ ਨਿਜ਼ਾਮਪੁਰ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਮੇਰੀ ਮੌਤ।
ਬਿਲਕੁਲ।